ਕੁਝ ਮਿਲਦਾ ਹੈ ਖੁਸ਼ ਹੁੰਦਾ ਹੈ, ਕੁਝ ਵਿਛੜਦਾ ਹੈ ਰੋਂਦਾ ਹੈ। ਮਿਲਾਪ ਦੇ ਚ ਜੀ ਰਿਹਾ, ਵਿਛੋੜੇ ਦੇ ਚ ਜੀ ਰਿਹਾ, ਸੁੱਖ ਦੇ ਚ ਜੀ ਰਿਹਾ, ਦੁੱਖ ਦੇ ਚ ਜੀ ਰਿਹਾ, ਇੱਜ਼ਤ ਦੇ ਜੀ ਰਿਹਾ, ਬੇਇੱਜ਼ਤੀ ਦੇ ਜੀ ਰਿਹਾ। ਕਾਲ ਦੇ ਤੇ ਇਹ ਦੋ ਘਟਨਾਵਾਂ ਘਟਦੀਆਂ ਨੇ। ਅਕਾਲ ਦੇ ਚ ਦੋ ਨਹੀਂ, ਅਕਾਲ ਦੇ ਚ ਜਨਮ ਨਹੀਂ, ਅਕਾਲ ਦੇ ਚ ਮਰਨ ਨਹੀਂ। ਅਕਾਲ ਦੁੱਖ ਸੁੱਖ ਤੋਂ ਰਹਿਤ ਹੈ। ਦੁੱਖ ਸੁੱਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ। ਜਿਹਨੂੰ ਗੋਸਾਈ ਕਹਿੰਦੇ ਨੇ, ਗੋ ਸ੍ਰਿਸ਼ਟੀ ਸਾਈ ਮਾਲਕ, ਜੋ ਸ੍ਰਿਸ਼ਟੀ ਦਾ ਮਾਲਕ ਹੈ, ਸਾਰੇ ਜਗਤ ਦਾ ਮਾਲਕ ਹੈ, ਦੁੱਖ ਸੁੱਖ ਤੋਂ ਰਹਿਤ ਹੈ, ਜਨਮ ਮਰਨ ਤੋਂ ਰਹਿਤ ਹੈ। ਅਜਨਮ ਹੈ, ਅਮਰਨ ਹੈ, ਉਹ ਜਨਮ ਮਰਨ ਤੋਂ ਰਹਿਤ ਹੈ। ਅਕਾਲ ਹੈ, ਸਮੇਂ ਤੋਂ ਰਹਿਤ ਹੈ, ਸਮੇਂ ਦੇ ਜਨਮ ਮਰਨ ਹੈ। ਕਾਲ ਤੋਂ ਨਿਕਲਣ ਦਾ ਦੁਆਰ ਹੈ ਵਰਤਮਾਨ। ਔਰ ਸਾਹਿਬਾਂ ਨੇ ਸਾਫ਼ ਕਹਿ ਦਿੱਤਾ, ਉਹ ਜੋ ਪ੍ਰਭੂ ਦੀ ਮੂਰਤ ਹੈ ਅਕਾਲ ਹੈ, ਕਾਲ ਨਹੀਂ ਹੈ। ਕਾਲ ਤੇ ਹਰ ਮੂਰਤੀ ਨੂੰ ਖਾ ਜਾਂਦਾ ਹੈ, ਕਾਲ ਤੇ ਹਰ ਵਜੂਦ ਨੂੰ ਖਤਮ ਕਰ ਦਿੰਦਾ ਹੈ, ਕਾਲ ਤੇ ਸਭ ਕੁਝ ਨੂੰ ਨਾਸ ਕਰ ਦਿੰਦਾ ਹੈ। ਕਾਲ ਪਾਏ ਬ੍ਰਹਮਾ ਬਪਦਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸਨ ਪ੍ਰਗਾਸਾ, ਸਕਲ ਕਾਲ ਕਾ ਕੀਆ ਤਮਾਸ਼ਾ। ਸਭ ਸਮੇਂ ਦਾ ਤਮਾਸ਼ਾ ਹੈ, ਸਮੇਂ ਵਿੱਚ ਜਨਮ, ਸਮੇਂ 'ਚ ਮਰਨ, ਇਹ ਸਭ ਕੁਝ ਚੱਲ ਰਿਹਾ ਹੈ। ਸਮੇਂ ਵਿੱਚ ਅਵਤਾਰ ਆਉਂਦੇ ਨੇ, ਚਲੇ ਜਾਂਦੇ ਨੇ। ਸਮੇਂ ਵਿੱਚ ਬਣਦਾ ਹੈ, ਮਿਟਦਾ ਹੈ। ਜੋ ਕੁਝ ਵੀ ਸਮੇਂ ਵਿੱਚ ਹੈ ਅਮਰ ਨਹੀਂ ਹੈ, ਸਦੀਵੀ ਨਹੀਂ ਹੈ। ਕੁਝ ਵੀ ਹੋਵੇ ਉਹ ਸਦੀਵੀ ਨਹੀਂ ਹੈ। ਤੇ ਜੇ ਕੋਈ ਚੀਜ਼ 100 ਸਾਲ 'ਚ ਨਹੀਂ ਮਿਟੀ ਤੇ 1000 ਦੇ 'ਚ ਮਿਟ ਜਾਏਗੀ, 1000 ਸਾਲਾਂ 'ਚ ਨਹੀਂ ਮਿਟੀ ਤੇ 5000 ਵਿੱਚ ਮਿਟ ਜਾਏਗੀ। ਮਿਟੇ ਜ਼ਿੰਦਗੀ ਕੇ ਨਿਸ਼ਾਨ ਕੈਸੇ ਕੈਸੇ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਹਾਲੀ ਕਹਿੰਦਾ ਪਤਾ ਨਹੀਂ ਕਿਤਨੇ ਆਸਮਾਨ ਜ਼ਮੀਨ ਦੇ ਵਿੱਚ ਦਫਨ ਹੋ ਗਏ ਨੇ, ਮਿਟ ਗਏ ਨੇ। ਜ਼ਮੀਨ ਖਾ ਗਈ ਆਸਮਾਨ ਕੈਸੇ ਕੈਸੇ। ਕਾਲ ਦੇ ਤੇ ਸਭ ਕੁਝ ਨਾਸਵੰਤ ਹੈ, ਸਭ ਕੁਝ ਮਿਟ ਜਾਂਦਾ ਹੈ। ਜਿਹੜਾ ਮਨੁੱਖ ਕਾਲ ਦੇ ਵਿੱਚ ਜੀ ਰਿਹਾ ਹੈ ਸੰਸਾਰੀ, ਜਿਹੜਾ ਵਰਤਮਾਨ ਦੇ ਵਿੱਚ ਆਉਣ ਦੀ ਕੋਸ਼ਿਸ਼ ਪਿਆ ਕਰਦਾ ਹੈ, ਸਾਧੂ ਹੈ, ਸਾਧੂ ਹੈ।
ਸਾਧਨਾ ਕਰ ਰਿਹਾ ਹੈ। ਤੇ ਜਿਹੜਾ ਵਰਤਮਾਨ ਤੱਕ ਪਹੁੰਚ ਗਿਆ, ਉਹਦੀ ਸਾਧਨਾ ਨੂੰ ਕੁਝ ਭਾਗ ਲੱਗ ਗਏ ਨੇ, ਸਿੱਧ ਹੋ ਗਿਆ। ਇਹਦੇ ਬਚਨਾਂ 'ਚ ਬਰਕਤ ਆ ਜਾਏਗੀ, ਇਹਦੇ ਬੋਲਾਂ 'ਚ ਬਰਕਤ ਆ ਜਾਏਗੀ, ਕਿਉਂਕਿ ਵਰਤਮਾਨ ਦੇ 'ਚ ਆ ਗਿਆ। ਇਹਦੇ ਕਦਮਾਂ ਦੇ 'ਚ ਕ੍ਰਾਂਤੀ ਆ ਜਾਏਗੀ, ਇਹਦੇ ਹੱਥਾਂ 'ਚ ਵੀ ਬਰਕਤ ਆ ਜਾਏਗੀ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਜੋ ਕੰਚਨ ਨੂੰ ਹੱਥ ਲਾਵੇ ਖੇਉ ਸੇਤੀ ਰਲ ਗਿਆ। ਐਸੇ ਬੇਬਰਕਤੇ ਹੱਥ ਆਉਂਦੇ ਨੇ ਕੁਛ, ਸੋਨੇ ਨੂੰ ਹੱਥ ਪਾਉਂਦੇ ਨੇ ਮਿੱਟੀ ਹੋ ਜਾਂਦਾ। ਪਰ ਐਸੇ ਬਰਕਤ ਭਰੇ ਕੁਝ ਹੱਥ ਆਉਂਦੇ ਨੇ, ਮਿੱਟੀ ਨੂੰ ਛੂੰਹਦੇ ਨੇ ਸੋਨਾ ਹੋ ਜਾਂਦੀ। ਐਸੇ ਬੋਲ ਆਉਂਦੇ ਨੇ ਜਿਹਨੂੰ ਕਹਿੰਦੇ ਨੇ ਵਾਕ ਸਿੱਧੀ, ਮੰਤਰ ਸਿੱਧੀ। ਪੰਜਾਬੀ 'ਚ ਅਸੀਂ ਵਾਕ ਕਹਿ ਦਿੰਦੇ ਹਾਂ, ਬੋਲ ਕਹਿ ਦਿੰਦੇ ਹਾਂ, ਸੰਸਕ੍ਰਿਤ ਦੇ 'ਚ ਮੰਤਰ ਕਹਿੰਦੇ ਨੇ। ਗੁਰੂ ਦਾ ਬੋਲ, ਗੁਰੂ ਦਾ ਵਾਕ, ਗੁਰੂ ਦੀ ਆਵਾਜ਼, ਗੁਰੂ ਦਾ ਮੰਤਰ, ਗੱਲ ਇੱਕੋ ਹੀ ਹੈ। ਜਿਸ ਦਾ ਬੋਲ ਵਿਅਰਥ ਨਾ ਜਾਏ, ਉਹਦੇ ਬੋਲਾਂ 'ਚ ਸਤਿ ਆ ਗਈ। ਇਹਨੂੰ ਕਹਿੰਦੇ ਨੇ ਵਾਕ ਸਿੱਧੀ, ਬੋਲ ਸਿੱਧੀ, ਮੰਤਰ ਸਿੱਧੀ। ਜੋ ਵਰਤਮਾਨ ਤੱਕ ਆ ਗਿਆ, ਕੁਝ ਖੇਡ ਬਣ ਗਈ ਹੈ, ਇਹ ਸਾਧੂ ਸਿੱਧ ਹੋ ਗਿਆ। ਪਰ ਜੋ ਭਗਵਾਨ ਦੇ ਚਲਾ ਗਿਆ, ਅਕਾਲ ਦੇ ਚਲਾ ਗਿਆ, ਤੇ ਸੰਤ ਹੋ ਗਿਆ। ਇਹ ਤੇ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਪ੍ਰਮਾਤਮਾ ਦਾ ਰੂਪ ਹੋ ਗਿਆ। ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਨੇ। ਹਜ਼ਾਰਾਂ ਚ ਕੋਈ ਇੱਕ ਅੱਧ ਸਾਧੂ, ਔਰ ਉਹ ਜੋ ਇੱਕ ਅੱਧ ਸਾਧੂ ਹੈ, ਇਹ ਹਜ਼ਾਰ ਇਕੱਠੇ ਕੀਤੇ ਜਾਣ ਤਾਂ ਕੋਈ ਇੱਕ ਅੱਧ ਸਿੱਧ। ਇਹ ਜਿਹੜੇ ਸਿੱਧ ਨੇ, ਇਹ ਹਜ਼ਾਰ ਇਕੱਠੇ ਕੀਤੇ ਜਾਣ ਤਾਂ ਕੋਈ ਫਿਰ ਇੱਕ ਅੱਧ ਸੰਤ। ਸਾਧੂ, ਸਿੱਧ, ਸੰਤ। ਸਾਧਨਾ ਕਰਨ ਵਾਲੇ ਮਿਲਣਗੇ, ਮੇਰੇ ਖਿਆਲ ਹਰ ਸ਼ਹਿਰ ਦੇ ਵਿੱਚ ਮਿਲਣਗੇ। ਸਿੱਧ ਹਰ ਸ਼ਹਿਰ ਦੇ ਵਿੱਚ ਨਹੀਂ ਮਿਲਣਗੇ, ਤੇ ਸੰਤ ਇਹ ਤੇ ਹਰ ਮੁਲਕ ਦੇ ਵਿੱਚ ਵੀ ਨਹੀਂ ਮਿਲਣਗੇ। ਚੰਦਨ ਤਰ ਨਾ ਬਨ ਬਨ, ਸਾਧ ਨਾ ਪੁਰ ਪੁਰ ਮਾਹਿ। ਚੰਦਨ ਦਾ ਬੂਟਾ ਹਰ ਜੰਗਲ ਦੇ ਚ ਨਹੀਂ ਹੈ, ਸੰਤ ਹਰ ਮੁਲਕ ਦੇ ਚ ਨਹੀਂ ਹੈ। ਬਹੁਤ ਥੋੜਾ ਹੈ, ਬਹੁਤ ਥੋੜਾ ਹੈ। ਭੀੜ, ਮਹਾਤਮਾ ਬੁੱਧ ਕਹਿੰਦੇ ਸਨ, ਭੀੜ ਤੇ ਭੇੜਾਂ ਦੀ ਆਉਂਦੀ ਹੈ, ਸ਼ੇਰਾਂ ਦੀ ਨਹੀਂ ਆਉਂਦੀ।
ਉਹਨਾਂ ਨੇ ਆਪਣੇ ਚਚੇਰੇ ਭਰਾ ਆਨੰਦ ਨੂੰ ਕਿਹਾ ਸੀ, ਆਨੰਦ, ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਭੀੜ ਭੇੜਾਂ ਦੀ ਆਉਂਦੀ ਹੈ। ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ, ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਹੋਈ, ਨਹੀਂ ਹੋਈ। ਇਹਨਾਂ ਹੀ ਭੇੜਾਂ ਦੇ ਚੋਂ ਔਖੇ ਨਾ ਹੋਣਾ, ਗੁਸਤਾਖੀ ਮਾਫ, ਕੋਈ ਸਾਧੂ ਆਉਂਦਾ ਹੈ, ਸਾਧਨਾ ਕਰਦਾ ਹੈ, ਸਾਧਨਾ ਆਰੰਭ ਹੋ ਗਈ, ਇਹ ਹੁਣ ਭੀੜ ਦਾ ਹਿੱਸਾ ਨਹੀਂ ਹੈ, ਇਹ ਭੀੜ ਦੀ ਤਰ੍ਹਾਂ ਨਹੀਂ ਜੀਵੇਗਾ। ਆਮ ਬੰਦਾ ਭੀੜ ਤੋਂ ਹੀ ਪ੍ਰਭਾਵਿਤ ਹੁੰਦਾ ਹੈ। ਪਤਾ ਹੈ ਕਿਉਂ? ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਗਲਤੁਲ ਆਮ ਸਹੀ, ਬਹੁਤ ਮਨੁੱਖ ਗਲਤ ਕਰਨ ਤੇ ਉਹਨੂੰ ਸਹੀ ਸਮਝਿਆ ਜਾਂਦਾ ਹੈ। 99 ਬੰਦੇ ਗਲਤ ਕਰਨ ਤੇ ਇੱਕ ਬੰਦਾ ਠੀਕ ਕਰੇ, ਉਹ ਜਿਹੜਾ ਇੱਕ ਬੰਦਾ ਠੀਕ ਕਰ ਰਿਹਾ ਉਹ ਗਲਤ ਸਮਝਿਆ ਜਾਏਗਾ, 99 ਸਹੀ ਸਮਝੇ ਜਾਣਗੇ। ਮਨੁੱਖ ਬਹੁ ਗਿਣਤੀ ਤੋਂ ਪ੍ਰਭਾਵਿਤ ਹੁੰਦਾ ਹੈ, ਮਨੁੱਖ ਅਕਸਰੀਅਤ ਤੋਂ ਪ੍ਰਭਾਵਿਤ ਹੁੰਦਾ ਹੈ। ਜੈਸੇ ਜਮਹੂਰੀਅਤ, ਡੈਮੋਕ੍ਰੇਸੀ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ 'ਚ ਹੈ, ਬਹੁ ਗਿਣਤੀ ਜਿਸ ਨੂੰ ਵੋਟ ਮਿਲ ਜਾਣ ਉਹਦੀ ਹਕੂਮਤ। ਪਰ ਵਿਦਵਾਨ ਕਹਿੰਦੇ ਨੇ ਬਹੁ ਗਿਣਤੀ ਤੇ ਭੇੜਾਂ ਦੀ ਆਉਂਦੀ ਹੈ, ਸ਼ੇਰਾਂ ਦੀ ਨਹੀਂ ਆਉਂਦੀ। ਬਹੁ ਗਿਣਤੀ ਤੇ ਕਿੱਕਰਾਂ ਦੀ ਆਉਂਦੀ ਹੈ, ਚੰਦਨ ਦੀ ਨਹੀਂ ਆਉਂਦੀ। ਬਹੁ ਗਿਣਤੀ ਤੇ ਮੂਰਖਾਂ ਦੀ ਆਉਂਦੀ ਹੈ, ਸਿਆਣਿਆਂ ਦੀ ਨਹੀਂ ਆਉਂਦੀ। ਇਸ ਵਾਸਤੇ ਮੂਰਖ ਹਮੇਸ਼ਾ ਜਿੱਤਣਗੇ, ਭੇੜਾਂ ਜਿੱਤਣਗੀਆਂ, ਸ਼ੇਰ ਹਾਰਨਗੇ, ਕਿਉਂਕਿ ਗਿਣਤੀ ਦਾ ਸਵਾਲ ਹੈ ਨਾ, ਖੇਡ ਤੇ ਗਿਣਤੀ ਦੀ ਹੈ ਨਾ। ਮੂਰਖ ਜਿੱਤਣਗੇ, ਸਿਆਣੇ ਹਾਰਨਗੇ, ਖੇਡ ਤੇ ਗਿਣਤੀ ਦੀ ਹੈ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਗਲਤੁਲ ਆਮ ਸਹੀ, ਬਹੁ ਗਿਣਤੀ ਦੇ ਵਿੱਚ ਗਲਤੀ ਕੀਤੀ ਜਾਏ ਉਹਨੂੰ ਗਲਤੀ ਨਹੀਂ ਮੰਨਿਆ ਜਾਂਦਾ, ਸਹੀ। 99 ਬੰਦੇ ਗਲਤ ਕਰਨ ਉਹ ਗਲਤ ਨਹੀਂ ਸਮਝੇ ਜਾਣਗੇ, ਇੱਕ ਬੰਦਾ ਸਹੀ ਕਰੇ ਗਲਤ ਸਮਝਿਆ ਜਾਏਗਾ। ਬਨਾਰਸ ਦੇ ਸਾਰੇ ਸਿਆਣੇ ਗਿਣੇ ਗਏ, ਇੱਕੋ ਹੀ ਬੰਦਾ ਪਾਗਲ ਗਿਣਿਆ ਗਿਆ, ਕਬੀਰ। ਹੱਦ ਹੋ ਗਈ, ਬਾਕੀ ਸਾਰੇ ਸਿਆਣੇ ਗਿਣੇ ਗਏ, ਕਿਉਂਕਿ ਬਹੁ ਗਿਣਤੀ। ਇਹ ਇੱਕ ਬੰਦਾ ਬਾਕੀਆਂ ਦੀ ਤਰ੍ਹਾਂ ਨਹੀਂ ਜੀਵਦਾ ਸੀ, ਤੋ ਪਾਗਲ ਗਿਣਿਆ ਗਿਆ। ਲੋਗ ਕਹੇ ਕਬੀਰ ਬੌਰਾਨਾ। ਸਾਰੇ ਵੇਦੀ ਜਨੇਊ ਪਹਿਨਦੇ ਸਨ, ਗੁਰੂ ਨਾਨਕ ਨੇ ਨਹੀਂ ਪਹਿਨਿਆ। ਸਾਰੇ ਬੇਦੀ ਵਰਤ ਰੱਖਦੇ ਸਨ, ਗੁਰੂ ਨਾਨਕ ਨੇ ਇਨਕਾਰ ਕੀਤਾ।
ਸਾਰੇ ਬੇਦੀ ਹਵਨ ਯੱਗ ਕਰਦੇ ਸਨ, ਗੁਰੂ ਨਾਨਕ ਨੇ ਕਰਨ ਤੋਂ ਇਨਕਾਰ ਕੀਤਾ। ਸਾਰੇ ਬੇਦੀ 33 ਕਰੋੜ ਦੇਵਤਿਆਂ ਦੀ ਮਨੌਤ ਮੰਨਦੇ ਸਨ, ਗੁਰੂ ਨਾਨਕ ਨੇ ਇਨਕਾਰ ਕੀਤਾ। ਜਿਨੇ ਵੇਦ ਪੜ੍ਹੇ ਉਹ ਸੋ ਬੇਦੀ ਕਹਾਏ, ਉਹ ਬੇਦੀ ਸਨ। ਤੋ ਸਾਰੇ ਬੇਦੀਆਂ ਨੇ ਮਿਲ ਕੇ ਪਤਾ ਕੀ ਆਖਿਆ, ਇਹ ਭੂਤਨਾ ਬੇਤਾਲਾ ਹੈ। ਕੋਈ ਕਹੇ ਭੂਤਨਾ, ਕੋ ਕਹੇ ਬੇਤਾਲਾ। ਉਹ ਸਾਰੇ ਬੇਦੀ ਤੇ ਬੇਦੀ ਨੇ, ਮਹਾਨ ਨੇ, ਇਹ ਜਿਹੜਾ ਇੱਕ ਹੈ ਇਹਨੂੰ ਸਾਰਿਆਂ ਨੇ ਭੂਤਨਾ ਬੇਤਾਲਾ ਕਹਿਣਾ ਸ਼ੁਰੂ ਕੀਤਾ। ਸਾਰਾ ਬਨਾਰਸ ਸਿਆਣਾ ਹੈ, ਇੱਕ ਕਬੀਰ ਵਿਚਾਰਾ ਪਾਗਲ ਹੈ, ਕਿਉਂਕਿ ਸਾਰਿਆਂ ਨੇ ਉਸ ਨੂੰ ਪਾਗਲ ਕਿਹਾ। ਕਾਰਨ ਗਲਤੁਲ ਆਮ ਸਹੀ। ਮੈਂ ਜਿਸ ਦਿਨ ਗੁਲਿਸਤਾਨ ਵਿੱਚ ਸ਼ੇਖ ਸਾਦੀ ਦਾ ਇਹ ਬੋਲ ਪੜ੍ਹਿਆ, ਕਾਫੀ ਦਿਨ ਮੈਂ ਇਸ ਨੂੰ ਦੁਹਰਾਇਆ। ਅੱਗੇ ਜਾਣ ਨੂੰ, ਗੁਲਿਸਤਾਨ ਨੂੰ ਅੱਗੇ ਪੜ੍ਹਨ ਨੂੰ ਮੇਰੀ ਹਿੰਮਤ ਹੀ ਨਾ ਹੋਈ ਵੀ ਬੜੀ ਕੀਮਤੀ ਗੱਲ ਇਸ ਮਹਾਂਪੁਰਸ਼ ਨੇ ਕਹਿ ਦਿੱਤੀ। ਗਲਤੁਲ ਆਮ ਸਹੀ। ਬਹੁ ਗਿਣਤੀ ਦੇ ਵਿੱਚ ਗਲਤੀ ਹੋਵੇ, ਉਹ ਗਲਤੀ ਨਹੀਂ ਗਿਣੀ ਜਾਂਦੀ, ਕਿਉਂਕਿ 99 ਬੰਦੇ ਗਲਤ ਕਰ ਰਹੇ ਨੇ ਤੇ ਹਰ ਇੱਕ ਕੋਲ ਦਲੀਲ ਇਹ ਆਉਂਦੀ ਹੈ, ਇਤਨੇ ਸਾਰੇ ਬੰਦੇ ਗਲਤ ਥੋੜੀ ਹੋ ਸਕਦੇ ਨੇ। ਹਰ ਇੱਕ ਬੰਦਾ ਇਹ ਦਲੀਲ ਦੇਗਾ, ਇਤਨੇ ਸਾਰੇ ਗਲਤ ਥੋੜੀ ਹੋ ਸਕਦੇ ਨੇ, ਉਹ ਇੱਕ ਗਲਤ ਹੋਵੇਗਾ। ਤੇ ਜੇ ਇਤਨੇ ਸਾਰੇ ਕਰਦੇ ਪਏ ਨੇ ਤਾਂ ਗਲਤ ਨੇ, ਉਹ ਇੱਕ ਠੀਕ ਹੋਵੇਗਾ। ਹਮੇਸ਼ਾ ਭੀੜ ਗਲਤ ਬੰਦਿਆਂ ਦੀ ਆਉਂਦੀ ਹੈ, ਉਹ ਇੱਕ ਬੰਦਾ ਵਿਚਾਰਾ ਜਾਂ ਤੇ ਸੂਲੀ ਤੇ ਚੜ੍ਹਦਾ ਜਾਂ ਤੱਤੀ ਤਵੀ ਤੇ ਬੈਠਦਾ, ਜਾਂ ਉਸਦੇ ਬੰਦ-ਬੰਦ ਕੱਟੇ ਜਾਂਦੇ ਨੇ, ਜਾਂ ਉਹ ਦੀਵਾਰਾਂ ਦੇ ਚਿਣਿਆ ਜਾਂਦਾ ਹੈ, ਕਿਉਂਕਿ ਇੱਕ ਹੁੰਦਾ ਹੈ, ਭੀੜ ਤੇ ਮੂਰਖਾਂ ਦੀ ਹੁੰਦੀ ਹੈ। ਗਲਤੁਲ ਆਮ ਸਹੀ। ਭੀੜ ਸ਼ਬਦ ਵੀ ਭੇੜਾਂ ਤੋਂ ਬਣਿਆ, ਔਖੇ ਨਾ ਹੋਣਾ। ਜਦ ਮੈਨੂੰ ਕੋਈ ਭਾਰਤ ਵਿੱਚ ਕਹਿੰਦਾ ਉਸ ਸਾਧੂ ਦੇ ਨਾਲ ਤੇ ਬੜੀ ਭੀੜ ਹੈ, ਬੜੀ ਭੀੜ ਹੈ, ਔਖੇ ਨਾ ਹੋਣਾ, ਕਹਿਣਾ ਪੈਂਦਾ ਭੇੜਾਂ ਹੋਣਗੀਆਂ, ਭੇੜਾਂ ਹੋਣਗੀਆਂ। ਐਸਾ ਵੀ ਵਕਤ ਆਇਆ, ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਦੇ ਨਾਲ ਕੋਈ ਵੀ ਨਹੀਂ ਸੀ, ਕੋਈ ਵੀ ਨਹੀਂ ਸੀ, ਸਭ ਕੁਝ ਵਿਛੜ ਗਿਆ। ਘੋੜਾ ਵੀ ਕੋਲ ਨਹੀਂ ਸੀ, ਸ਼ਸਤਰ ਵੀ ਨਹੀਂ ਸਨ। 4 ਦਿਨ ਦਾ ਪੇਟ ਦੇ ਵਿੱਚ ਅੰਨ ਵੀ ਨਹੀਂ ਗਿਆ।
ਤਨ ਦੇ ਕੱਪੜੇ ਵੀ ਪਾਟ ਗਏ ਸਨ। ਮਾਛੀਵਾੜਾ ਪੋਹ ਮਾਹ ਦੀ ਰਾਤ ਰੇਤ ਦੇ ਟਿੱਬੇ ਤੇ ਪਾਤਸ਼ਾਹ ਸੌ ਗਏ। ਦਿਨ ਭਰ ਦੇ ਪੈਦਲ ਚਲੇ, ਥੱਕੇ, ਸਰੀਰ ਥੱਕਿਆ, ਟੁੱਟਿਆ। ਤੇ ਕਹਿੰਦੇ ਨੀਂਦ ਐਸੀ ਹੈ, ਭਾਵੇਂ ਸਰੀਰ ਥੱਕਿਆ ਹੈ, ਟੁੱਟਿਆ ਹੈ ਤੇ ਭੁੱਖਾ ਹੋਵੇ, ਪਰ ਨੀਂਦ ਆ ਜਾਂਦੀ ਹੈ, ਭੁੱਖੇ ਨੂੰ ਵੀ ਆ ਜਾਂਦੀ ਹੈ। ਸਰੀਰ ਨੇ ਆਰਾਮ ਕਰਨਾ ਚਾਹਿਆ, ਸੌਂ ਗਏ ਨੇ। ਸ਼ੁਕਰਾਨਾ ਪਿਆ ਨਿਕਲਦਾ ਹੈ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਠੀਕ ਹੈ ਪ੍ਰਭੂ, ਅੱਜ ਸ਼ਸਤਰ ਬਸਤਰ ਨਹੀਂ ਨੇ, ਅੱਜ ਕੁਛ ਵੀ ਨਹੀਂ ਹੈ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਨਾ ਮੇਰੇ ਕੋਲ ਹਥਿਆਰ ਨੇ, ਨਾ ਮੇਰੇ ਕੋਲ ਅੱਜ ਧਨ ਹੈ, ਨਾ ਮੇਰੇ ਨਾਲ ਅੱਜ ਸਿੰਘ ਨੇ, ਨਾ ਹੀ ਪਰਿਵਾਰ ਹੈ, ਨਾ ਕਿਲੇ ਨੇ, ਨਾ ਮਹਿਲ ਮਾੜੀਆਂ ਨੇ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਐ ਖੁਦਾ ਤੂੰ ਤੇ ਹੈ, ਐ ਪ੍ਰਭੂ ਤੂੰ ਤੇ ਹੈ। ਜਦ ਤੂੰ ਹੈ ਤੇ ਭੁੱਖ ਦੇ ਚ ਵੀ ਆਨੰਦ ਬਣਿਆ ਹੋਇਆ ਹੈ, ਜਦ ਤੂੰ ਹੈ ਤਾਂ ਇਕੱਲ ਦੇ ਚ ਵੀ ਰੌਣਕ ਬਣੀ ਹੋਈ ਹੈ, ਜਦ ਤੂੰ ਹੈ ਤਾਂ ਰਸ ਬਣਿਆ ਹੋਇਆ ਹੈ, ਹੌਸਲਾ ਬਣਿਆ ਹੋਇਆ ਹੈ। ਹੱਦ ਹੋ ਗਈ। ਛੋਟੀਆਂ ਛੋਟੀਆਂ ਘਟਨਾਵਾਂ ਨਾਲ ਲੋਕਾਂ ਦੇ ਭਰੋਸੇ ਟੁੱਟ ਜਾਂਦੇ ਹੁੰਦੇ ਨੇ। ਮੈਂ ਇੱਕ ਦਫਾ ਫਿਰ ਦੁਹਰਾ ਦਿਆਂ, ਭਰੋਸੇ ਟੁੱਟ ਜਾਂਦੇ ਹੁੰਦੇ ਨੇ, ਸ਼ਰਧਾ ਨਹੀਂ ਟੁੱਟਦੀ। ਭਰੋਸੇ ਤੇ ਨਿੱਕੀ ਨਿੱਕੀ ਗੱਲ ਤੇ ਟੁੱਟ ਜਾਣਗੇ, ਸ਼ਰਧਾ ਨਹੀਂ ਟੁੱਟਦੀ। ਭਰੋਸਾ ਸੁਣਿਆ, ਪੜ੍ਹਿਆ, ਯਕੀਨ ਆ ਗਿਆ, ਭਰੋਸਾ ਹੈ, ਟੁੱਟ ਸਕਦਾ ਹੈ। ਸ਼ਰਧਾ ਵੇਖਿਆ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਹੁਣ ਐਸੇ ਪੁਰਸ਼ ਦੀ ਸ਼ਰਧਾ ਕਿਵੇਂ ਟੁੱਟੇਗੀ? ਇਹਨੂੰ ਕਹੀਏ ਕੋਈ ਮੋਹਨ ਨਹੀਂ ਹੈ, ਉਹ ਕਹਿ ਰਿਹਾ ਮੈਂ ਵੇਖਿਆ, ਤੂੰ ਕਿਸ ਤਰ੍ਹਾਂ ਕਹਿੰਦਾ ਨਹੀਂ ਹੈ? ਮੈਂ ਤੇ ਵੇਖਿਆ। ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ, ਮੈਂ ਤੇ ਵੇਖਿਆ, ਤੂੰ ਜਿਤਨਾ ਕਹਿਣਾ ਕਹਿ ਦੇ। ਇਹ ਸ਼ਰਧਾ ਹੈ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦਈ ਐਸ਼ੋ ਅਰਸ਼। ਹੁਣ ਮੈਂ ਅਰਜ਼ ਕਰਾਂ, ਕਾਲ ਵਿੱਚ ਪਰਿਸਥਿਤੀ ਬਣੀ ਰਹੇਗੀ, ਕਾਲ ਵਿੱਚ ਔਕੜਾਂ ਹੋਣਗੀਆਂ, ਕਿਉਂਕਿ ਕਾਲ ਵਿੱਚ ਸਿਰਫ ਜਨਮ ਨਹੀਂ, ਹਰ ਜਨਮ ਮਰਨ ਦੇ ਵਿੱਚ ਬਦਲਦਾ ਹੈ। ਕਾਲ ਵਿੱਚ ਸਿਰਫ ਹਾਸੇ ਨਹੀਂ, ਰੋਣੇ ਵੀ ਨੇ। ਸਿਰਫ ਨਫਾ ਨਹੀਂ, ਨੁਕਸਾਨ ਵੀ ਹੈ। ਕਾਲ ਦੇ ਵਿੱਚ ਜੀਣ ਵਾਲੇ ਨੂੰ ਐਸਾ ਸਮਝ ਲੈਣਾ ਚਾਹੀਦਾ ਹੈ ਕਿ ਦੋਵੇਂ ਵਾਰੀ-ਵਾਰੀ ਮੇਰੀ ਝੋਲੀ 'ਚ ਪੈਣਗੇ, ਕਦੀ ਸੁੱਖ ਕਦੀ ਦੁੱਖ। ਜੋ ਵਰਤਮਾਨ ਦੇ ਚ ਆ ਗਿਆ, ਥੋੜਾ ਜਿਹਾ ਦੁੱਖ ਸੁੱਖ ਤੋਂ ਉੱਚਾ ਉੱਠ ਗਿਆ। ਕਿਉਂ? ਕਰਤਾਪਣ ਥੋੜਾ ਸਮਾਪਤ ਹੋ ਗਿਆ। ਕਾਲ ਦੇ ਤੇ ਕਰਮ ਚੱਲਦਾ ਹੈ, ਇਹ ਥੋੜਾ ਅਕਰਮ ਹੋਇਆ ਹੈ। ਹੁਣ ਬਹੁਤ ਕੁਝ ਨਹੀਂ ਕਰਦਾ, ਸਿਰਫ ਵਾਹਿਗੁਰੂ ਮੰਤਰ ਦਾ ਉਚਾਰਨ ਕਰਦਾ ਹੈ ਔਰ ਇਹ ਇੱਕਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ ਤੇ ਇਹ ਵਰਤਮਾਨ ਹੈ, ਇੱਥੇ ਆ ਗਿਆ, ਬਸ ਇੰਨਾ ਹੀ ਕਰਮ ਕਰਦਾ ਹੈ। ਹੁਣ ਦੋ ਸ਼ਬਦ ਫਿਰ ਧਿਆਨ ਨਾਲ ਸੁਣਨਾ। ਸਾਰੇ ਕਰਮ ਇਸ ਵਾਸਤੇ ਨੇ ਕਿਧਰੇ ਇਹ ਇੱਕ ਕਰਮ ਕਰੀਏ, ਹਜ਼ਾਰਾਂ ਕਰਮ ਛੁੱਟ ਜਾਣ, ਉਹ ਸਾਰਾ ਕਰਮ ਕਾਂਡ ਛੁੱਟ ਜਾਏ। ਉਹਦੀ ਲੋੜ ਹੈ, ਕਰਮ ਦੀ ਲੋੜ ਹੈ ਤਾਂ ਕਿ ਅਕਰਮ ਤੱਕ ਪਹੁੰਚੀਏ। ਤੇ ਅਕਰਮ ਦੇ ਵਿੱਚ ਪ੍ਰਵੇਸ਼ ਕਰਨ ਦੇ ਵਿੱਚ ਪਹਿਲੇ ਕਰਮ ਦੀ ਛੋਟੀ ਧਾਰ ਤੱਕ ਆਣਾ ਪੈਂਦਾ ਹੈ ਤੇ ਕਰਮ ਦੀ ਛੋਟੀ ਧਾਰ ਵਰਤਮਾਨ ਦੇ ਵਿੱਚ ਹੈ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਸ਼ਬਦ ਇਹੀ ਨੇ ਮੇਰੇ ਕੋਲ ਕਹਿਣ ਵਾਸਤੇ, ਤੇ ਜਿਹੜੇ ਸਾਧਨਾ ਕਰਦੇ ਹੋਣਗੇ ਇਹ ਪੌੜੀ ਉਹਨਾਂ ਦੇ ਪੱਲੇ ਤੇ ਕੁਝ ਪਾ ਸਕਦੀ ਹੈ, ਬਾਕੀਆਂ ਦੇ ਨਹੀਂ। ਤੇ ਮੈਂ ਫਿਰ ਅਰਜ਼ ਕਰਾਂ, ਭੀੜ ਦੇ ਵਿੱਚ ਭੇੜਾਂ ਆਉਂਦੀਆਂ ਨੇ। ਜੋ ਸਾਧਨਾ ਕਰਨ ਲੱਗ ਪਿਆ ਸਾਧੂ, ਜਿਹਦੀ ਸਾਧਨਾ ਸਫਲ ਹੋ ਗਈ ਹੈ, ਸਿੱਧ ਵਰਤਮਾਨ ਤੱਕ ਆ ਗਿਆ, ਤੇ ਜਿਹੜਾ ਵਰਤਮਾਨ ਤੋਂ ਵੀ ਲੰਘ ਗਿਆ, ਭਗਵਾਨ ਦੇ ਵਿੱਚ ਪਹੁੰਚ ਗਿਆ ਸੰਤ। ਕਾਲ ਤੋਂ ਅਕਾਲ ਵਿੱਚ ਜਾਣਾ ਹੈ, ਕਾਲ ਵਿੱਚ ਭੀੜ ਹੈ, ਵਰਤਮਾਨ ਵਿੱਚ ਬਹੁਤ ਥੋੜੇ, ਬਹੁਤ ਥੋੜੇ। ਭਗਵਾਨ ਦੇ ਵਿੱਚ ਤੇ ਕੋਈ ਕਰੋੜਾਂ ਚ ਇੱਕ ਅੱਧ। ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀ, ਕਰੋੜਾਂ ਚ ਕੋਈ ਇੱਕ ਅੱਧ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਸ ਵਕਤ ਜ਼ਮੀਨ ਤੇ ਕਿੰਨੀ ਕੁ ਆਬਾਦੀ ਹੋਵੇਗੀ? 6 ਅਰਬ ਦੇ ਕਰੀਬ ਕਹਿੰਦੇ। ਤੇ ਕਰੋੜ ਇੱਥੇ ਨਹੀਂ ਹੈ, ਕੋਟਨ, ਕੋਟਨ ਬਹੁਵਚਨ ਹੈ, ਕਈ ਕਰੋੜਾਂ ਦੇ ਵਿੱਚ ਕੋਈ ਇੱਕ ਅੱਧ ਸੰਤ ਹੈ, ਜਣਾ ਖਣਾ ਸੰਤ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦਾ ਹਾਂ, ਜਿਸ ਦਿਨ ਕਦੀ ਸਾਧਨਾ ਕਰੋਗੇ ਤੇ ਥੋੜਾ ਜਿਹਾ ਕਿਧਰੇ ਸਾਧਨਾ ਨੂੰ ਭਾਗ ਲੱਗਿਆ, ਉਸ ਦਿਨ ਸੰਤ ਦੀ ਸਮਝ ਵੀ ਆ ਜਾਏਗੀ, ਉਸ ਤੋਂ ਪਹਿਲੇ ਨਹੀਂ ਆਏਗੀ, ਆਏਗੀ ਨਹੀਂ।
ਕਿਉਂਕਿ ਜਗਤ ਕਾਲ ਦੇ ਚ ਜੀ ਰਿਹਾ ਹੈ, ਨਾ ਅਕਾਲ ਦੀ ਸਮਝ ਨਾ ਵਰਤਮਾਨ ਦੀ ਸਮਝ, ਇਸ ਵਾਸਤੇ ਪਖੰਡ ਪੂਜਿਆ ਜਾ ਰਿਹਾ ਹੈ। ਪਖੰਡ ਸਨਮਾਨਿਤ ਹੈ, ਪਖੰਡ ਸਤਿਕਾਰਿਆ ਜਾ ਰਿਹਾ ਹੈ ਔਰ ਪਖੰਡ ਬੜਾ ਸ਼ਿੰਗਾਰ ਕਰਦਾ ਹੈ। ਪਖੰਡ ਕਿਉਂ ਪੂਜਿਆ ਜਾਂਦਾ ਹੈ? ਜਿਹੜਾ ਕੰਮ ਆਮ ਬੰਦੇ ਨਾ ਕਰ ਸਕਣ ਤੇ ਉਹ ਕਰਕੇ ਦਿਖਾਣ। ਜੈਸੇ ਆਮ ਬੰਦੇ ਤੇ ਗ੍ਰਸਤੀ ਨੇ ਤੇ ਉਹ ਆਖਣ ਅਸੀਂ ਗ੍ਰਸਤੀ ਨਹੀਂ ਹਾਂ, ਅਸੀਂ ਨਹੀਂ ਗ੍ਰਸਤੀ, ਅਸੀਂ ਗ੍ਰਸਤ ਦਾ ਤਿਆਗ, ਇਹ ਬਹੁਤ ਵੱਡੀ ਗੱਲ ਦਿਸ ਪਏਗੀ ਤਾਂ ਪੂਜਾ ਚੱਲ ਪਏਗੀ। ਤੇ ਹੁਣ ਕੌਣ ਦੱਸੇ, ਕਿਉਂਕਿ ਭੀੜ ਇਸ ਤਰ੍ਹਾਂ ਦੀ ਪੂਜਾ ਕਰੇਗੀ। ਦਸੋਂ ਗੁਰੂ ਸਾਹਿਬਾਨ ਗ੍ਰਸਤੀ ਨੇ, ਭਗਤ ਗ੍ਰਸਤੀ ਨੇ, ਰਾਮ ਗ੍ਰਸਤੀ ਨੇ, ਕ੍ਰਿਸ਼ਨ ਗ੍ਰਸਤੀ ਨੇ। ਸ਼ਿਵ ਜੀ ਭਾਵੇਂ ਰਹਿੰਦੇ ਤੇ ਜੰਗਲਾਂ 'ਚ ਨੇ, ਪਰ ਪਾਰਬਤੀ ਉਹਨਾਂ ਦੀ ਪਤਨੀ ਹੈ, ਗ੍ਰਸਤੀ ਨੇ। ਤੋ ਖੈਰ ਆਪ ਦੀ ਗਿਆਤ ਲਈ ਅਰਜ਼ ਕਰਾਂ, ਜੋ ਕਰਮ ਹਰ ਮਨੁੱਖ ਨਾ ਕਰ ਸਕੇ ਤੇ ਕੋਈ ਕਰਕੇ ਦਿਖਾਵੇ, ਪੂਜਾ ਚੱਲ ਪੈਂਦੀ ਹੈ, ਉਸ ਨੂੰ ਕਰਾਮਾਤ ਆਖਦੇ ਨੇ। ਲੇਕਿਨ ਇਸ ਨੂੰ ਗੁਰਬਾਣੀ ਪਖੰਡ ਕਹਿੰਦੀ ਹੈ। ਪ੍ਰਕਿਰਤੀ ਦੇ ਨਿਯਮ ਤੋਂ ਮਨੁੱਖ ਉਲਟ ਤੇ ਨਹੀਂ ਚੱਲ ਸਕੇਗਾ, ਲੇਕਿਨ ਉਲਟ ਚੱਲਦਾ ਹੋਇਆ ਦਿਖਾ ਸਕੇਗਾ। ਜਤਨ ਕਰੇ ਬਿੰਦ ਕਿਵੇ ਨਾ ਰਹਾਈ, ਮਨੁਆ ਡੋਲੇ ਨਰਕੇ ਜਾਈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਰੀਰ ਦੇ ਜਦ ਸ਼ਕਤੀ ਅਧਕ ਹੋ ਜਾਏਗੀ, ਇਹ ਨਿਕਲੇਗੀ ਕਿਸੇ ਨਾ ਕਿਸੇ ਤਰੀਕੇ ਨਾਲ। ਜਤਨ ਕਰੇ ਬਿੰਦ ਕਿਵੇ ਨਾ ਰਹਾਈ, ਨਹੀਂ ਰਹਿ ਸਕਦੀ। ਗੁਰੂ ਨਾਨਕ ਮਨੁਆ ਡੋਲੇ ਨਰਕੇ ਜਾਈ, ਇਸ ਤਿਆਗੀ ਦਾ ਮਨ ਡੋਲਦਾ ਰਹੇਗਾ, ਪਖੰਡੀ। ਲੇਕਿਨ ਜਗਤ ਪੂਜਾ ਕਰੇਗਾ, ਜਗਤ ਪੂਜਾ ਕਰੇਗਾ। ਇਹ ਗੁਰੂ ਨਾਨਕ ਦਾ ਵਾਕ ਮੈਂ ਤੁਹਾਨੂੰ ਸੁਣਾ ਰਿਹਾ। ਹੁਣ ਜਗਤ ਨੂੰ ਪਖੰਡ ਦੀ ਵੀ ਸਮਝ ਨਹੀਂ, ਇਹ ਵੀ ਮੈਂ ਅਰਜ਼ ਕਰ ਦਿਆਂ। ਕਰਮ ਧਰਮ ਪਾਖੰਡ ਜੋ ਦੀਸੈ, ਮਹਾਰਾਜ ਕਹਿੰਦੇ ਨੇ ਜੋ ਧਰਮ ਦਿਖਾਈ ਦੇ ਰਿਹਾ ਵਾਸਤਵਿਕ ਪਖੰਡ ਹੈ। ਜਿਹੜੇ ਕਰਮ ਕੀਤੇ ਜਾ ਰਹੇ ਨੇ ਧਾਰਮਿਕ ਪਖੰਡ ਨੇ, ਇਹ ਸਿਰਫ ਦਿਖਾਏ ਜਾ ਰਹੇ ਨੇ, ਵਾਸਤਵਿਕ ਹੈ ਨਹੀਂ। ਤੇ ਕਰਕੇ ਐਸਾ ਦਿਖਾਇਆ ਜਾ ਸਕਦਾ ਹੈ। ਤੋ ਧਾਰਮਿਕ ਜਗਤ ਦੀ ਸਮਝ ਤੇ ਉਸ ਨੂੰ ਪਏਗੀ ਜਦ ਕੋਈ ਸਾਧਨਾ ਕਰ ਰਿਹਾ ਹੈ ਕਾਲ ਤੋਂ ਅਕਾਲ ਦੇ ਚ ਜਾਣ ਦੀ, ਇੱਕਦਮ ਦੇ ਚ ਆਉਣ ਦੀ, ਮਨ ਨੂੰ ਲੈਣਾ ਹੈ ਇੱਕਦਮ ਦੇ ਚ, ਕਰਮ ਤੋਂ ਅਕਰਮ ਦੇ ਚ, ਧਰਮ ਤੋਂ ਅਧਰਮ ਦੇ ਚ, ਅਕਰਮ ਹੈ ਅਧਰਮ ਹੈ, ਮਜ਼ਹਬ ਤੋਂ ਅਮਜ਼ਹਬ ਦੇ ਚ। ਨਮਸਤਸਤ ਅਜਬੇ ਨਮਸਤੰ ਅਮਜਬੇ, ਹੇ ਪ੍ਰਭੂ ਤੇਰਾ ਕੋਈ ਮਜ਼ਹਬ ਨਹੀਂ।
ਜਦ ਕਿਧਰੇ ਕੋਈ ਪ੍ਰਮਾਤਮਾ ਚ ਲੀਨ ਹੋ ਜਾਂਦਾ, ਪਤਾ ਕੀ ਕਹਿੰਦਾ? ਕਬੀਰ ਕਹਿ ਰਹੇ ਨੇ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲੇ ਰਾਮ ਕੇ ਪਿੰਡ ਪਰਾਨ। ਮੈਂ ਅੱਲਾ ਅੱਲਾ ਵੀ ਜਪਦਾ, ਰਾਮ ਰਾਮ ਵੀ ਜਪਦਾ, ਪਰ ਇਹ ਹਿੰਦੂ ਮੁਸਲਮਾਨੋ ਇੱਕ ਗੱਲ ਸੁਣ ਲਓ, ਨਾ ਮੈਂ ਮੁਸਲਮਾਨ ਹਾਂ ਨਾ ਮੈਂ ਹਿੰਦੂ ਹਾਂ। ਗੱਲ ਖਤਮ। ਨਮਸਤਸਤ ਅਜਵੇ ਨਮਸਤੰ ਅਮਜਵੇ। ਨਮਸਕਾਰ ਹੈ ਪ੍ਰਭੂ ਤੈਨੂੰ, ਤੇਰਾ ਕੋਈ ਮਜ਼ਹਬ ਨਹੀਂ, ਤੇਰਾ ਕੋਈ ਧਰਮ ਨਹੀਂ, ਤੂੰ ਕੋਈ ਕਰਮ ਵੀ ਨਹੀਂ ਕਰਦਾ। ਕਰਮ ਕਰ ਕਰਕੇ ਉੱਥੇ ਪਹੁੰਚਣਾ ਹੈ ਜਿਸ ਦਾ ਕੋਈ ਕਰਮ ਨਹੀਂ, ਕੋਈ ਧਰਮ ਨਹੀਂ, ਕੋਈ ਮਜ਼ਹਬ ਨਹੀਂ। ਤੇ ਜਦ ਕੋਈ ਉਸ ਦੇ ਚ ਲੀਨ ਹੋ ਜਾਂਦਾ ਹੈ, ਯਕੀਨ ਜਾਣੋ ਉਸ ਦਾ ਕੋਈ ਮਜ਼ਹਬ ਨਹੀਂ। ਇਸ ਵਾਸਤੇ ਕਹਿੰਦੇ ਨੇ ਸੰਤ ਦਾ ਕੋਈ ਮਜ਼ਹਬ ਨਹੀਂ। ਸੰਤ ਤੇ ਮੱਕੇ 'ਚ ਵੀ ਚਲੇ ਗਏ, 68 ਤੀਰਥਾਂ ਤੇ ਗੁਰੂ ਨਾਨਕ ਨੇ ਸੱਚ ਦਾ ਨਾਰਾ ਲਾਇਆ, ਸਾਰੇ ਇਸਲਾਮੀ ਕੇਂਦਰਾਂ ਤੇ ਨਾਰਾ ਲਾਇਆ, ਬੋਧ ਮਠਾਂ ਤੇ ਨਾਰਾ ਲਾਇਆ। ਉਹ ਮੱਕੇ ਵੀ ਚਲੇ ਗਏ, ਬਨਾਰਸ ਵੀ ਚਲੇ ਗਏ, ਸਿੱਧਾਂ ਕੋਲ ਵੀ ਚਲੇ ਗਏ, ਫਕੀਰਾਂ ਕੋਲ ਵੀ ਚਲੇ ਗਏ। ਜਿਵੇਂ ਹਵਾ ਸਾਰੀ ਜਗ੍ਹਾ ਤੇ ਪਹੁੰਚਦੀ ਹੈ, ਜਿਵੇਂ ਸੂਰਜ ਦੀ ਰੋਸ਼ਨੀ ਸਾਰੀ ਜਗ੍ਹਾ ਤੇ ਪਹੁੰਚਦੀ ਹੈ, ਤੇ ਹੁਣ ਸੂਰਜ ਨੂੰ ਕੀ ਆਖੋਗੇ, ਹਿੰਦੂ ਮੁਸਲਮਾਨ? ਸੂਰਜ ਨਾਲ ਕੋਈ ਮੁਲਕ ਜੋੜੋਗੇ ਇਹ ਸੂਰਜ ਅਮਰੀਕਨ ਹੈ ਜਾਂ ਚਾਈਨੀਜ਼ ਹੈ? ਸੂਰਜ ਸੂਰਜ ਹੈ। ਸੰਤ ਤੇ ਸੂਰਜ ਦੀ ਤਰ੍ਹਾਂ, ਸੰਤ ਤੇ ਪਵਨ ਦੀ ਤਰ੍ਹਾਂ। ਤੇ ਪਵਨ ਨਾਲ ਕੋਈ ਮਜ਼ਹਬ ਜੋੜੋਗੇ ਤੇ ਸੂਰਜ ਨਾਲ ਕੋਈ ਜ਼ਾਤ ਪਾਤ ਜੋੜੋਗੇ, ਮੁਲਕ ਜੋੜੋਗੇ? ਅਗਰ ਸੂਰਜ ਨਾਲ ਕੋਈ ਜ਼ਾਤ ਪਾਤ ਜੋੜੀ ਜਾ ਰਹੀ ਹੈ, ਮੁਲਕ ਜੋੜਿਆ ਜਾ ਰਿਹਾ ਹੈ, ਉਹ ਕੋਈ ਜਲਦਾ ਹੋਇਆ ਦੀਵਾ ਹੋਵੇਗਾ ਕਿਸੇ ਘਰ 'ਚ, ਸੂਰਜ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਸੂਰਜ ਕਿਸੇ ਮਜ਼ਹਬ ਦੇ ਦਾਇਰੇ 'ਚ ਨਹੀਂ ਆਉਂਦਾ, ਸੂਰਜ ਕਿਸੇ ਦੇਸ਼ ਦੇ ਦਾਇਰੇ 'ਚ ਨਹੀਂ ਆਉਂਦਾ, ਸੂਰਜ ਕਿਸੇ ਜ਼ਾਤ ਪਾਤ ਦੇ ਦਾਇਰੇ 'ਚ ਵੀ ਨਹੀਂ ਆਉਂਦਾ। ਉਹ ਮਹਾ ਸੂਰਜ ਜਿਸ ਤੋਂ ਸਾਰੇ ਸੂਰਜ ਹੋਏ ਨੇ, ਉਹ ਵੀ ਕਿਸੇ ਜ਼ਾਤ ਪਾਤ ਦੇ ਦਾਇਰੇ 'ਚ ਨਹੀਂ ਆਉਂਦਾ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਅੰਤਰੀਵ ਤੀਰਥ ਪਰਮਾਤਮਾ ਹੈ। ਅਕਾਲ ਅੰਤਰੀਵ ਤੀਰਥ ਅਕਾਲ ਦੇ ਚ ਹੈ, ਕਾਲ ਦੇ ਚ ਨਹੀਂ ਹੈ। ਅੰਦਰ ਦਾ ਤੀਰਥ ਜਿਸ ਦੇ ਚ ਮਨ ਨੇ ਜਾਣਾ ਹੈ, ਪਹੁੰਚਣਾ ਹੈ।